ਮਿੱਤਰੋ, ਕਿੱਦਾਂ ਹੋ? ਠੀਕ ਠਾਕ? ਲਓ ਜੀ ਮਿੱਤਰੋ, ਅੱਜ ਆਪਾਂ ਬੱਚੇ ਲੱਗੇ ਉਡਾਉਣ ਫੇਰ। ਤੇ ਤੁਹਾਨੂੰ ਇਹ ਗੱਲ ਦਾ ਸੱਚ ਮੈਂ ਕਿਹਾ ਸੀ ਨਾ ਤੁਹਾਨੂੰ ਪੰਜਾਂ 'ਚ ਘਾਟਾ ਪਊਗਾ। ਤੇ ਲਓ ਜੀ ਮਿੱਤਰੋ, ਘਾਟਾ ਆਪਾਂ ਨੂੰ ਲਾਲ ਚੀਨੇ ਦਾ ਪੈ ਗਿਆ। ਕੱਲ ਆਪਾਂ ਲਾਲ ਚੀਨਾ ਬਹਾਇਆ ਸੀਗਾ ਛਤਰੀ ਤੇ, ਤੇ ਮੈਂ ਕਦੇ ਬਿਆਰ ਚਲਾ ਗਿਆ ਤੇ ਉਹ ਮੈਂ ਆ ਕੇ ਉਹਨੂੰ ਦੇਖਣ ਲੱਗਾ, ਉਹ ਭਰਾਵਾ ਚੜ ਗਿਆ ਕਦੇ ਉੱਚਾ ਉੱਚਾ ਹਨਾ। ਤੇ ਓਨਾ ਚਿਰ ਆਪਾਂ ਆਹ ਬੱਚੇ ਉਡਾ ਦਈਏ। ਤੇ ਉਹ ਚੜ ਗਿਆ ਉੱਚਾ ਉੱਚਾ ਤੇ ਭਰਾਵਾ ਉਹਦਾ ਕਦੇ ਪਤਾ ਨਹੀਂ ਲੱਗਿਆ। ਤੇ ਵਾਹਵਾ ਉੱਚਾ ਉੱਠ ਗਿਆ ਤੇ ਉਹ ਉਧਰੋਂ ਪ੍ਰਭ ਕੇ ਘਰ ਵੱਲ ਚਲਾ ਗਿਆ ਭਰਾਵਾ। ਤੇ ਮੈਂ ਵੇਖੀ ਕਿ ਉਹਨੂੰ ਛਤਰੀ ਵੀ ਭੜਕਾਈ, ਉਹ ਮੈਂ ਬੈਠਾ ਹੀ ਨਹੀਂ। ਹੁਣ ਮੈਂ ਭਰਾਵਾ ਦੇਖਿਆ, ਉਹ ਪ੍ਰਭ ਕੇ ਘਰ ਵੱਲ ਚਲਾ ਗਿਆ ਉੱਚਾ ਉੱਚਾ ਤੇ ਦੇਖਿਆ ਹੀ ਨਹੀਂ ਭਰਾਵਾ। ਤੇ ਮੈਂ ਕਿਹਾ ਹੁਣ ਵੀ ਮੁੜਿਆ, ਹੁਣ ਵੀ ਮੁੜਿਆ, ਪਤਾ ਨਹੀਂ। ਉਹ ਸਾਹਮਣੇ ਜਾਂਦਾ ਜਾਂਦਾ ਉਧਰ ਵੱਡਾ ਟਾਵਰ ਆ, ਪਰ ਉਹ ਉਧਰ ਗਿਆ ਤੇ ਉਸ ਤੋਂ ਬਾਅਦ ਮੈਂ ਉਧਰ ਮੁੜਿਆ ਹੀ ਨਹੀਂ। ਤੇ ਮੈਂ ਕਿਹਾ ਚੱਲ ਕੋਈ ਨਾ, ਜੇ ਆਉਣਾ ਹੋਊਗਾ ਆ ਜਾਊਗਾ। ਤੇ ਜੇ ਵੈਕੈਂਸੀ ਨੂੰ ਘਾਟਾ ਪੈ ਗਿਆ ਇੱਕ। ਤੇ ਲਓ ਜੀ ਮਿੱਤਰੋ, ਬੱਚੇ ਦਿੱਤੇ ਆਪਾਂ ਗਹਿਰ ਤੇ ਆਪਾਂ ਰਾਤ ਵੀ ਛਤਰੀ ਲਾਈ ਰੱਖੀ, ਜਾਣੀ ਕਿ ਕੱਲ ਮੈਂ ਕਿਹਾ ਹੁਣ ਵੀ ਆ ਜਾਊਗਾ, ਚੱਲ ਆਇਆ ਨਹੀਂ, ਉਹ ਲਾਲ ਚੀਨਾ ਆ। ਤੇ ਤਾਂ ਕਰਕੇ ਦੇਖੋ ਰੋਜਾ ਤਾਂ ਹੋ ਉੱਚਾ ਚੜ ਗਿਆ, ਕਾਲਕਾਂ ਤਾਂ ਇੱਧਰ ਹੀ ਨਿਕਲ ਗਿਆ ਸਿੱਧਾ, ਚੱਲ ਆ ਜਾਊਗਾ। ਲਓ ਜੀ ਦੇਖੋ ਮਿੱਤਰੋ, ਮੈਂ ਕਿਹਾ ਆ ਜੋ ਇੱਧਰ, ਇੱਧਰ ਆ ਜੋੜੀ ਨੇ ਆਇਆ ਤਾਂ ਮਿਲਣੀ, ਮੈਂ ਕਿਹਾ ਮੈਨੂੰ ਜਾਲ 'ਚ ਹੀ ਪਾਉਣੀ ਪੈਣੀ ਹੈ, ਪਰ ਮੈਂ ਕਿਹਾ ਇਹਨਾਂ ਨੂੰ ਜਾਲ 'ਚ ਹੀ ਪਾਈ ਰੱਖੀਏ, ਮਿਲ ਜੂਗੀ। ਜਦੋਂ ਮਿਲ ਗਏ ਤਾਂ ਆਪਾਂ ਇਹਨਾਂ ਨੂੰ ਜਾਲ 'ਚੋਂ ਕੱਢ ਦਾਂਗੇ। ਕੋਈ ਨਾ, ਇਹਨਾਂ ਨੂੰ ਆਪਾਂ ਦਾਣੇ ਦੂਣੇ ਖਵਾ ਕੇ ਫਿਰ ਜਾਲ 'ਚ ਹੀ ਤਾੜ ਦਿਆ ਕਰਾਂਗੇ ਜੋੜੇ ਨੂੰ। ਜਦੋਂ ਮਿਲ ਗਏ ਆਪਾਂ ਇਹਨੂੰ ਕੱਢ ਦੇਣੇ ਆ। ਹਾਂ ਵੀ ਸੈੱਟ ਹੋ ਤੁਸੀਂ ਚੋਬਰੋ। ਹੈਂ, ਇਹ ਕੀ ਹੋਇਆ ਹੈਗਾ? ਆਂਡੇ ਧਰ ਲਾ ਰੋਜੀ, ਨਿਆਰਾ ਆਜੂ। ਤੇ ਲਓ ਜੀ ਮਿੱਤਰੋ, ਡੰਡੇ ਵਾਲਾ ਬੱਚਾ ਵੀ ਤੇ ਪੂਛ ਵਾਲਾ ਬੱਚਾ ਵੀ, ਉਹ ਫਿਰਦੇ ਦੋਨੇ। ਡੰਡੇ ਵਾਲਾ ਵੀ ਚਲ ਉੱਚਾ ਉੱਚਾ ਜਾਣ ਲੱਗ ਗਿਆ, ਪਹਿਲਾਂ ਦੋ ਗੇੜੇ ਦੇ ਕੇ ਬਹਿ ਜਾਂਦਾ ਸੀ, ਹੌਲੀ ਹੌਲੀ ਚੱਲ ਵਿਚਾਰਾ ਗਿੱਝ ਗਿਆ। ਤੇ ਮਿੱਤਰੋ, ਆਪਾਂ ਬੱਚੇ ਦੀ ਉਡੀਕ ਕਰਾਂਗੇ, ਜੇ ਆ ਗਿਆ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਵੇ ਆ ਜੇ ਤਾਂ ਬਾਹਲੀ ਵਧੀਆ ਗੱਲ ਆ। ਹੋਰ ਉਹਦੇ ਕਹਿਣਾ ਮੈਂ ਪ੍ਰਭ ਨੂੰ ਪਹਿਲੇ ਕਹੀ ਜਾਂਦੇ, ਮੈਂ ਕਿਹਾ ਭਰਾ ਵੇ, ਮੈਂ ਕਿਹਾ ਭੈਣ ਦੇ ਪੰਜ ਤਾਂ ਪੂਰੇ, ਮੈਂ ਕਿਹਾ ਪੰਜਾਂ ਚੋਂ ਘਾਟਾ ਪੈਣਾ ਆਪਣੇ ਵੈਕੈਂਸੀ ਦਾ। ਤੇ ਉਹੀ ਗੱਲ, ਵੈਕੈਂਸੀ ਦਾ ਘਾਟਾ ਪੈ ਹੀ ਗਿਆ ਪੰਜਾਂ 'ਚ। ਕਬੂਤਰ ਦੱਸਿਓ ਮਿੱਤਰੋ ਕਮੈਂਟ ਕਰਕੇ ਕਿੱਦਾਂ ਦਾ, ਜਿਹੜਾ ਆਪਾਂ ਆਪਣੀ ਰੋਜੀ ਕਬੂਤਰੀ ਨਾਲ ਲਾਇਆ। ਇਹ ਮੇਰੇ ਕੋਲ ਬੱਚਾ ਹੁੰਦਾ ਬਹੁਤ ਉੱਡਿਆ ਬਈ, ਇਹਨੇ ਕੜਾਲ ਕੱਢੇ। ਇਹ ਸ਼ਾਹ ਕੀ ਦਾ ਪੁੱਤ ਆ ਇਹਦੀ ਦਾ, ਆਲੀ ਦਾ। ਆਪਾਂ ਇਹਦੇ ਨਾਲ ਲਾ ਦੀ ਰੋਜੀ ਡੈਣ, ਇਹਦੇ ਨਾਲ ਡੈਣ।
ਜੀ ਮਿੱਤਰੋ, ਆਪਾਂ ਬਾਬੇ ਨੂੰ ਦੁਆ ਬਾਅਦ ਚ ਕੀਤੀ ਸੀ ਤੇ ਆਪਣਾ ਰੱਤਾ ਆ ਕੇ ਬਹਿ ਵੀ ਗਿਆ। ਆਹ ਦੇਖੋ ਆ ਗਿਆ। ਇਹ ਕੱਲ ਆਥਣੇ ਉੱਡ ਗਿਆ, ਤੁਹਾਨੂੰ ਕਹਿਣੇ ਜੀ ਆ ਗਿਆ ਤਾਂ ਚਲੋ ਬਾਬੇ ਦੀ ਕਿਰਪਾ ਨਾਲ ਆ ਗਿਆ, ਚੱਲ ਇਹ ਵੀ ਗਿੱਝ ਗਿਆ। ਹੁਣ ਆਪਾਂ ਇਹਨੂੰ ਦਾਣਾ ਦੂਣਾ ਵਿਚਾਰੇ ਨੂੰ ਪਾਉਂਦੇ ਆ। ਕੱਲ ਦਾ ਵਿਚਾਰਾ ਭੁੱਖਾ ਹੋਊਗਾ, ਤੁਹਾਨੂੰ ਮੈਂ ਫੜ ਕੇ ਦਿਖਾਉਂਦਾ ਕੀ ਵਿਚਾਰਾ ਬਣਿਆ ਪਿਆ ਵਾ। ਇਹਨੂੰ ਲਾਹ ਲਈਏ ਵਿਚਾਰੇ ਨੂੰ ਆਪਾਂ ਥੱਲੇ ਪਹਿਲਾਂ। ਤੇ ਲਓ ਜੀ ਮਿੱਤਰੋ, ਰੱਤਾ ਆਪਾਂ ਲਾ ਲਿਆ ਥੱਲੇ। ਦੇਖੋ ਮੂੰਹ ਚੁੰਝ ਦੇ ਤੇ ਬਿੱਠ ਬੁੱਠ ਲੱਗੀ, ਵਿਚਾਰਾ ਕਿਤੇ ਦਾਣੇ ਚੁਗਦਾ ਹੋਊਗਾ। ਸਿਰ ਦੇਖੋ ਮਿੱਤਰੋ ਇਹਦਾ ਚਿੱਟਾ। ਲੈ, ਇਹ ਆਪਣੀ ਇਹ ਖੰਡ ਮਿਸ਼ਰੀ ਦਾ ਗੋਲੀ ਦਾ ਦੇਖੋ, ਇਹ ਕੱਲ ਆਥਣੇ ਉੱਡ ਗਿਆ ਸੀ ਤੇ ਅੱਜ ਮੁੜਿਆ ਆ। ਲਓ ਜੀ ਮਿੱਤਰੋ, ਆ ਤਾਂ ਨਿਆਰਾ ਹੀ ਬੰਨਤਾ, ਪੈਚਕੂ ਹੀ ਬਣਿਆ ਪਿਆ ਉਹ। ਚਲੋ ਰਹਿ ਕੇ ਤਾਂ ਪਲੈਕ ਦਾ ਨਹੀਂ ਬਾਹਰ ਆਇਆ। ਦੇਖੋ ਜੀ, ਲਓ ਜੀ ਮਿੱਤਰੋ, ਇਹ ਵੀ ਆ ਗਿਆ ਘਰੇ। ਚੱਲ ਵੀ ਇਹਨੂੰ ਖੁੱਡੇ ਤਾੜ ਦਈਏ, ਦਾਣੇ ਦੂਣੇ ਖਾ ਲੂਗਾ ਵਿਚਾਰਾ, ਪਾਣੀ ਪੂਣੀ ਪੀ ਲੂਗਾ ਵਿਚਾਰਾ, ਕੱਲ ਦਾ ਭੁੱਖਾ ਹੋਊਗਾ। ਚੱਲ ਵੀ ਚੋਬਰਾ ਇਹ ਟਿਕਾਣੇ ਤੇ। ਇਹ ਵੇਖੋ ਮਿੱਤਰੋ, ਡਿੱਗਿਆ, ਦੇਖੋ ਕਿਵੇਂ ਆ ਗਿਆ। ਵਾਹ, ਵਿਚਾਰਾ ਹੰਭਿਆ ਲੱਗਦਾ, ਦੇਖੋ ਕਿਵੇਂ ਆ ਕੇ ਡਿੱਗ ਪਿਆ ਵਿਚਾਰਾ। ਆਪੇ ਨੂੰ ਕਹਿੰਦੇ, ਉਹ ਦੇਖ ਲਓ, ਆਪਾਂ ਕਹਿੰਦੇ ਸੀ ਨਾ ਤੇ weight ਐਡਾ ਐਡਾ ਤੇ ਅੱਜ weight ਵੀ ਘਟਾ ਗਿਆ ਉਹਦਾ। ਚੁੰਝ ਸਾਫ਼ ਕਰ ਲੈ ਪੁੱਤ, ਬੈਠ ਲਵਾਈ ਬੈਠਾ। ਦੇਖੋ ਮਿੱਤਰੋ, ਆ ਹੀ ਗਿਆ ਆਪਣਾ ਚੋਬਰ ਘਰੇ। ਉੜਦਾ ਦੇਖੀਏ, ਇੰਨਾ ਮੈਨੂੰ ਪਤਾ ਚੱਲ। ਕੋਈ ਨਾ ਕੋਈ ਨਾ, ਹੌਲੀ ਕਰਕੇ ਪੀ ਲੈ ਪੁੱਤ, ਪੀ ਲੈ, ਪੀ ਲੈ। ਜੀ ਮਿੱਤਰੋ, ਆਪਣੇ ਲਾਲ ਚੀਨੇ ਲਿੱਤਾ ਪਾਣੀ ਪੀ ਵਿਚਾਰਾ, ਚਲੋ ਆ ਗਿਆ, ਆਪਾਂ ਨੂੰ ਖੁਸ਼ੀ ਇਹੀ ਗੱਲ ਹੋ ਗਈ ਆ। ਲੈ ਵੀ ਭਰਾ, ਕੋਈ ਨਹੀਂ, ਆਪਣੇ ਪੰਜਾਂ ਨੂੰ ਘਾਟਾ ਪਿਆ, ਪੰਜ ਫੇਰ ਆਪਾਂ ਪੂਰੇ ਹੀ ਕਰ ਲਏ। ਦੇਖੋ
ਇੱਧਰ ਬਾਕੀ ਸਾਰੇ ਬੱਚੇ ਆ ਗਏ। ਉਹ ਖੱਲਾ ਫਿਰਦਾ ਗੁਲਾਬੀ ਪੂਛ ਵਾਲਾ, ਉਹ ਬੱਦਲਾਂ ਦੇ। ਇਹ ਫੋਕਸ ਜਿਹਾ ਨਹੀਂ ਹੁੰਦਾ ਹਾਲੇ, ਜ਼ੂਮ ਜਿਹੇ 'ਚ ਤਾਂ ਨਹੀਂ ਹੁੰਦਾ। ਕੱਲਾ ਹੀ ਉੱਤੇ ਚੜ੍ਹਿਆ ਫਿਰਦਾ ਉਹ ਦੇਖੋ, ਬਾਕੀ ਸਾਰੇ ਬਹਿ ਗਏ। ਇਹ ਫਿਰ ਝੋਟਾ ਐਂਡ ਤੇ ਮੈਦਾਨ ਦੂਜੇ ਬਹਿੰਦੇ ਉਦੋਂ ਬਹਿੰਦਾ, ਇਹ ਫਤਿਹ ਕਰਕੇ ਬਹਿੰਦਾ ਮੈਦਾਨ। ਇਹ ਆ ਜਾਂਦਾ ਦੇਖੋ, ਇਹ ਆ ਵੇ, ਆ ਲੈਣ ਦੋ ਨੀਵਾਂ ਇਹਨੂੰ ਤਾਂ। ਦੇਖੋ ਮਿੱਤਰੋ, ਆ ਜਾਂਦਾ ਪੂਛ ਵਾਲਾ ਬੱਚਾ। ਟੂਸੇ ਵਾਲਾ ਵੀ ਪਤਾ ਨਹੀਂ ਕਿੱਧਰ ਹੋ ਗਿਆ ਹੁਣ। ਦੇਖੋ, ਉਹ ਦੋਨੇ ਚੜ੍ਹੀ ਜਾਂਦੇ। ਦੇਖੋ, ਆ ਜਾਂਦੇ ਦੋਨੇ।
ਤੇ ਸ਼ਾਹ ਅੱਖ ਦਾ ਬੱਚਾ ਆ ਕੇ ਬਹਿ ਗਿਆ। ਤੇ ਚੱਲ ਵਾਹਵਾ ਕਿੰਨੇ ਟਾਈਮ ਹੋ ਗਏ। ਆਹ ਟੂਸਾਂ ਵਾਲਾ ਫਿਰਦੇ ਤਾਂ ਸਾਲਾ ਬਹਿ ਬੂ ਕੇ ਉੱਡਿਆ ਕਿਤੋਂ ਭੈਂਦੀ ਜਾ ਕੇ। ਚੱਲ ਕੋਈ ਨਾ, ਉਹਨੂੰ ਤਾਂ ਤਾੜੀਏ। ਚੱਲ ਸ਼ਾਹ ਅੱਖ ਨੂੰ ਤਾਂ ਆਪਾਂ ਜਾ ਕੇ ਤਾੜੀਏ, ਇਹ ਤਾਂ ਆ ਗਿਆ ਵਿਚਾਰਾ।
ਲਓ ਜੀ ਮਿੱਤਰੋ, ਬੱਚੇ ਦੇ ਦਿੱਤੇ ਆਪਾਂ ਤਾੜ। ਆ ਗਿਆ ਆਪਣਾ ਸ਼ਾਹ ਅੱਖ ਬੱਚਾ। ਦੇਖੋ, ਇਹ ਆਪਣੀ ਜਿੰਦ ਜਾਨ ਆ, ਨਿੱਕੀ ਜਿਹੀ ਗਿੜਕ ਜੀ। ਆ ਸੱਚ ਤੇਰਾ ਆੜੀ ਆ ਗਿਆ, ਆ ਬੈਠਾ। ਯਾ ਆ ਗਿਆ ਯਾ। ਇਹ ਕੱਲ ਤੋਂ ਹੁਣ ਇਹ ਵੀ ਤੁਹਾਡੇ ਨਾਲ ਉੱਡਿਆ ਕਰੂਗਾ, ਇਹਨੂੰ ਕੱਲ ਉਡਾਵਾਂਗੇ ਇਹਨਾਂ ਨਾਲ। ਆ ਥੋੜਾ ਲੱਤ ਪੂਣਾ ਜਿਹਾ ਕਰਨ ਲੱਗ ਗਿਆ। ਚੰਗਾ ਭਲਾ ਉੜਦਾ ਸੀ, ਪਤਾ ਨਹੀਂ ਸਾਲਾ ਕਿੱਥੇ ਜਾ ਕੇ ਬਹਿ ਜਾਂਦਾ। ਐਡਾ ਵਧੀਆ ਉੜਦਾ ਸੀ। 15 ਦਿਨਾਂ ਦਾ ਤੇਰਾ ਭਰਾ ਹੀ ਵਧੀਆ ਉੜਦਾ, ਚੱਲ ਭਲਾ ਘੱਟ ਆ ਤੇ ਛਤਰੀ ਤੇ ਤਾਂ ਆਉਂਦਾ ਵਾ, ਤੂੰ ਤਾਂ ਮੇਰਾ ਸਾਲਾ ਗੇਹ ਕਰਾ ਦਿੰਦਾ ਵਾ। ਆਹੋ, ਲੈ ਲੈ ਲੈ, ਉਹ ਤੋਂ ਪੈਂਦਾ, ਲੈ, ਉਹ ਤੋਂ ਮਾਰਦਾ। ਲੈ, ਆਏਂ ਨਹੀਂ ਕਹਿੰਦਾ ਚੱਲ ਕੋਈ ਨਾ ਯਾਰ, ਕੱਲ ਤੋਂ ਛਤਰੀ ਤੇ ਆ ਜਾਇਆ ਕਰੂੰਗਾ। ਬੜਾ ਸਿਆਣਾ ਆ ਵੇ, ਲੈ, ਆਹ ਨਹੀਂ ਕੋ ਕਹਿੰਦਾ, ਲੈ, ਕਿੰਨਾ ਸਿਆਣਾ ਪੁੱਤ ਆ। ਆਹ ਤਾਂ ਲੈ, ਲੈ, ਊਈਂ ਲੈ, ਅੱਕਾ ਹੀ ਫਿਰਦਾ, ਲੈ, ਲੈ। ਲਓ ਜੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਕਰ ਦਿੰਦੇ ਐਂਡ। ਵੀਡੀਓ ਕਿੱਦਾਂ ਲੱਗੀ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਆਪਾਂ ਹੋਰ ਘੈਂਟ ਵੀਡੀਓ ਪਾਵਾਂਗੇ। ਨਾਲੇ ਆਪਾਂ ਕਬੂਤਰ ਨਵਾਵਾਂਗੇ, ਇਹਨਾਂ ਦੇ ਜੂਆਂ ਹੈਗੀਆਂ ਵਾ ਮੜੀਆਂ ਪਈਆਂ ਸਾਰਿਆਂ ਦੀ, ਆਪਾਂ ਸਾਰੇ ਜੋੜੇ ਨਵਾਵਾਂਗੇ ਤੇ ਆਪਾਂ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ। ਤੇ ਬਾਏ ਮਿੱਤਰੋ, ਆਪਣੇ ਚੈਨਲ।